ਕਿਸੇ ਵਕਤ ਕਿਸੇ ਨੂੰ ਰਾਹ ਦੱਸਣਾ ਵੀ ਨੁਕਸਾਨਦੇਹ ਹੋ ਜਾਂਦਾ ਹੈ। ਜੀ ਹਾਂ, ਅਜਿਹਾ ਹੀ ਕੁਝ ਹਰਜੀਤ ਸਿੰਘ ਵਾਸੀ ਨਵਾਂ ਸ਼ਹਿਰ ਨਾਲ ਹੋਇਆ। ਹਰਜੀਤ ਸਿੰਘ ਜੋ ਕਿ ਆਪਣੀ ਪਤਨੀ ਗੁਰਬਖਸ਼ ਕੌਰ ਨਾਲ ਲੰਗੜੋਆ ਬਾਈਪਾਸ ਆਪਣੀ ਐਕਟਿਵਾ ਤੇ ਜਾ ਰਿਹਾ ਸੀ ਕਿ ਉਹਨਾਂ ਦੇ ਦੱਸਣ ਮੁਤਾਬਕ ਤਿੰਨ ਜਣੇ ਜੋ ਮੋਟਰਸਾਈਕਲ ਤੇ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਪੰਜਾਹ ਕੁ ਸਾਲ ਤੇ ਦੂਜਾ ਤੀਹ ਕੁ ਸਾਲ ਦਾ ਲੜਕਾ ਤੇ ਇੱਕ ਲੜਕੀ ਸਵਾਰ ਸਨ, ਤੇ ਹਰਜੀਤ ਸਿੰਘ ਦੇ ਵਾਹਨ ਰਸ ਨੂੰ ਰਸਤਾ ਪੁੱਛਣ ਦੇ ਬਹਾਨੇ ਰੋਕਿਆ ਤੇ ਉਸੇ ਵਕਤ ਜੋ ਹਰਜੀਤ ਸਿੰਘ ਵੱਲੋਂ ਦੱਸਿਆ ਗਿਆ ਕਿ ਉਹਨਾਂ ਵਿੱਚੋਂ ਇੱਕ ਨੇ ਇੱਕ ਦਾਤਰ ਤੇ ਇੱਕ ਨੇ ਕਿਰਚ ਜਿਹੀ ਨਾਲ ਡਰਾਇਆ ਤੇ ਕਿਹਾ, ਜੋ ਕੁਝ ਵੀ ਤੁਹਾਡੇ ਕੋਲ ਹੈ ਸਾਨੂੰ ਕੱਢ ਕੇ ਦੇ ਦੇਵੋ, ਜੇਕਰ ਰੌਲਾ ਪਾਇਆ ਤਾਂ ਤੁਹਾਨੂੰ ਮਾਰ ਦਿੱਤਾ ਜਾਵੇਗਾ। ਆਖਰਕਾਰ ਉਹਨਾਂ ਨੇ ਡਰਦੇ ਹੋਏ ਜੋ ਸੋਨਾ ਉਹਨਾਂ ਕੋਲ ਸੀ, ਜਿਸ ਵਿੱਚ ਚੈਨੀ, ਟਾਪਸ, ਗਜਰੇ, ਵਾਲੀਆਂ ਤੇ ਗਲੇ ਦਾ ਲਾਕਟ ਸੀ, ਜਿਸ ਦੀ ਕੀਮਤ ਉਹਨਾਂ ਨੇ ਦੱਸਿਆ ਕੋਈ ਤਿੰਨ ਕੁ ਲੱਖ ਬਣਦੀ ਹੈ, ਲੈ ਕੇ ਫਰਾਰ ਹੋ ਗਏ। ਹਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਸ਼੍ਰੀ ਹਜੂਰ ਸਾਹਿਬ ਯਾਤਰਾ ਤੇ ਜਾਣਾ ਸੀ, ਇਸ ਕਰਕੇ ਇਹ ਗਹਿਣੇ ਆਪਣੀ ਸਾਲੀ ਦੇ ਘਰ ਰੱਖਣ ਜਾ ਰਹੇ ਸੀ ਤਾਂ ਕਿ ਪਿੱਛੇ ਤੋਂ ਕੋਈ ਲੁੱਟ ਨਾ ਹੋ ਜਾਵੇ। ਪਰ ਦੇਖੋ, ਜਦੋਂ ਕਿਸਮਤ ਹੀ ਖਰਾਬ ਹੋਵੇ ਤਾਂ ਕੀ ਕੀਤਾ ਜਾ ਸਕਦਾ ਹੈ। ਲੁਟੇਰਿਆਂ ਨੇ ਉਹਨਾਂ ਦੇ ਹੱਥੀਂ ਹੀ ਦਿਨ ਦਿਹਾੜੇ ਇਹ ਗਹਿਣੇ ਖੋਹ ਲਏ ਤੇ ਲੁੱਟ ਕੇ ਫਰਾਰ ਹੋ ਗਏ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਇਹ ਸਾਰੀ ਘਟਨਾ ਲੰਗੜੋਆ ਬਾਈਪਾਸ ਨੇੜੇ ਜੋ ਬੱਸ ਸਟੈਂਡ ਸਜਾਵਲਪੁਰ ਹੈ, ਉੱਥੇ ਹੋਈ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਅਸੀਂ ਆ ਰਹੇ ਸੀਗੇ ਜੀ ਆਪਣੇ ਘਰੋਂ ਨਵੇਂ ਸ਼ਹਿਰ ਤੋਂ, ਆਪਣੀ ਸਾਲੀ ਦੇ ਮੈਂ ਗਹਿਣੇ ਰੱਖਣ ਚੱਲਿਆ ਸੀਗਾ, ਅਸੀਂ ਯਾਤਰਾ 'ਤੇ ਜਾਣਾ ਸੀਗਾ।
ਤੁਸੀਂ ਕਿਹੜੇ ਕਿ- ਕਿੱਥੋਂ ਨਵਾਂ ਸ਼ਹਿਰ, ਤੁਹਾਡਾ ਕਿਹੜਾ ਐਡਰੈਸ?
ਸਾਡਾ ਨਈਅਰ ਕਲੋਨੀ, ਬੰਗਾ ਰੋਡ, ਨਵਾਂ ਸ਼ਹਿਰ।
ਤੁਸੀਂ ਜਾਣਾ ਕਿੱਥੇ ਸੀ?
ਕਾਨੂੰ ਗੜੀ ਕਾਨੂੰ।
ਕਿੰਨੇ ਗਹਿਣੇ ਸੀ ਤੁਹਾਡੇ ਕੋਲ?
ਸਾਡੇ ਕੋਲ ਗਹਿਣੇ ਕਾਫੀ ਸੀਗੇ ਜੀ, ਗਲੇ ਦੀ ਚੈਨੀ ਸੀਗੀ, ਦੋ ਗਜਰੇ ਸੀਗੇ, ਟੋਪਸ ਸੀਗੇ, ਲਾਕਟ ਸੀਗਾ, ਵਾਲੀਆਂ ਸੀਗੀਆਂ।
ਜਿਹੜੀ ਇਹ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਵਾਪਰੀ ਹੈ? ਜਿਹੜਾ ਤੁਹਾਡੇ ਕੋਲ ਜਿਹੜੇ ਗੈ- ਚੋਰ ਸੀ ਜਾਂ ਲੁਟੇਰੇ ਸੀ, ਉਹ ਕਿੰਨੇ ਜਾਣੇ ਸੀਗੇ, ਕਾਹਦੇ ਤੇ ਆਏ ਸੀ?
ਉਹ ਤੇ ਉਹ ਮੋਟਰਸਾਈਕਲ 'ਤੇ ਆਏ ਸੀ, ਤਿੰਨ ਜਣੇ ਸੀਗੇ ਜੀ। ਇੱਕ ਪੰਜਾਹ ਕੁ ਸਾਲ ਦਾ ਸੀਗਾ ਜੀ, ਇੱਕ ਪੱਚੀ ਤੀਹ ਸਾਲ ਦਾ ਮੁੰਡਾ ਸੀਗਾ, ਇੱਕ ਕੁੜੀ ਸੀ ਨਾਲ ਉਹਨਾਂ ਦੇ ਜਵਾਨ।
ਜਿਹੜੀਆਂ ਇਸ ਸਮੇਂ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਨਹੀਂ, ਅਜੇ ਨਹੀਂ।
ਕਿੰਨੇ ਕੁ ਲੱਖ ਦੇ ਗਹਿਣੇ ਸੀ ਜਿਹੜੇ ਤੁਹਾਡੇ, ਜਿਹੜੇ ਸਾਰੇ ਗਹਿਣੇ ਸੀਗੇ, ਕਿੰਨੇ ਕੁ ਲੱਖ ਦੇ ਟੋਟਲੀ ਬਣੇ?
ਢਾਈ ਢਾਈ ਤਿੰਨ ਕੁ ਲੱਖ ਦੇ ਹੋਣੇ ਜੀ, ਤਿੰਨ ਕੁ ਦੇ ਕਰੀਬ।
ਜਿਹੜੇ ਗਹਿਣੇ ਤੁਸੀਂ ਉੱਥੇ ਕਿਉਂ ਰੱਖਣ ਜਾ ਰਹੇ ਸੀ ਮੰਨ ਲਓ?
ਅਸੀਂ ਯਾਤਰਾ 'ਤੇ ਜਾਣਾ ਸੀਗਾ ਜੀ।
ਕਿੱਥੇ ਜੱਤ ਕਿਹੜੀ ਯਾਤਰਾ ਤੇ ਜਾਣਾ?
ਹਜ਼ੂਰ ਸਾਹਿਬ ਜੀ।
ਅੱਛਾ, ਤੇ ਤੁਸੀਂ ਇਸ ਸੰਬੰਧੀ ਜਿਹੜੀ ਘਟਨਾ ਵਾਪਰੀ ਹੈ ਤੇ ਤੁਸੀਂ ਉਹ ਇੱਥੇ ਲੰਗੜੋਏ ਤੋਂ ਅੱਗੇ ਆਏ ਸੀ, ਉਹਨਾਂ ਨੇ ਤੁਹਾਨੂੰ ਕਿਸ ਤਰ੍ਹਾਂ ਰੋਕਿਆ?
ਹਾਂਜੀ। ਉਹਨਾਂ ਨੇ ਰੋਕਿਆ, ਕਹਿੰਦੇ ਸਾਨੂੰ ਥੋੜ੍ਹਾ ਜਿਹਾ ਦ ਦੱਸਿਓ ਰਸਤਾ। ਉਹਨੇ ਸਾਨੂੰ ਰੋਕ ਲਿਆ। ਉਹਦੇ ਬਾਅਦ ਫਿਰ ਸਾਨੂੰ ਕਹਿਣ ਲੱਗੇ ਤੁਹਾਡੇ ਕੋਲ ਕੀ ਕੀ ਹੈ? ਮੈਂ ਕਿਹਾ ਤੁਹਾਡਾ ਇਹਦਾ ਮਤਲਬ ਕਿਆ ਹੈ?
ਜਿਹੜੀ ਲੁੱਟ ਖੋਹ ਆ, ਉਹਨਾਂ ਨੇ ਹਥਿਆਰ ਦੀ ਨੋਕ ਤੇ ਕੀਤੀ ਜਾਂ ਉੱਦਾਂ ਵੈਸੇ ਹੀ?
ਹਥਿਆਰ ਸੀ ਉਹਨਾਂ ਕੋਲ ਦੋ।
ਕਿਹੜੇ ਕਿਹੜੇ ਹਥਿਆਰ ਸੀ?
ਇੱਕ ਤਾਂ ਦਾਤ ਜਿਹਾ ਕਾਫੀ ਸੀਗਾ, ਇੱਕ ਕਿਰਚ ਜਿਹੀ ਸੀਗੀ।
ਠੀਕ ਹੈ, ਧੰਨਵਾਦ। ਹੂੰ
ਖੰਡਾ ਖੁੰਡਾ
ਅੱਛਾ
ਦੋ ਕੰਨਾਂ ਦੀਆਂ ਸੀਗੀਆਂ, ਉਹ ਵਾਲੀਆਂ, ਦੋ ਛੋਟੇ ਛੋਟੀਆਂ।
ਅੱਛਾ ਅੱਛਾ। ਇਹ ਕਿੰਨੇ ਕੁ ਕ- ਕ- ਕਦੋਂ ਕੋਈ ਵਾਰਦਾਤ?
ਤਕਰੀਬਨ ਬਾਰਾਂ ਕੁ ਵਜੇ ਦੀ, ਬਾਰਾਂ ਸਵਾ ਬਾਰਾਂ।
ਇਹ ਜਿਹੜੇ ਗਹਿਣੇ ਸੀ ਤੁਸੀਂ ਕਿਤੇ ਦੇਣ ਜਾ ਰਹੇ ਸੀ ਜਾਂ ਕਿੱਦਾਂ?
ਹਾਂਜੀ ਹਾਂਜੀ।
ਕਿਹਦੇ ਸੀਗੇ ਇਹ?
ਹੈ?
ਵਿਆਹ ਤੇ ਸੀ, ਵਿਆਹ ਪ੍ਰੋਗਰਾਮ ਸੀ ਜਾਂ ਕਿੱਦਾਂ ਸੀ?
ਨਹੀਂ, ਅਸੀਂ ਜਾਣਾ ਸੀਗਾ ਜਿੱਦਾਂ ਹਜ਼ੂਰ ਸਾਹਿਬ ਨੂੰ ਜਾ ਜਾਣ ਦੀ ਤਿਆਰੀ ਸੀਗੀ।
ਅੱਛਾ।
ਅਸੀਂ ਕਿਹਾ ਵੀ ਨਾਨਕ ਹੁਣੀ ਤਾਂ ਬਾਹਰ ਚੱਲ ਜਾਂਦੇ ਆ ਪ੍ਰੋਗਰਾਮਾਂ 'ਤੇ, ਉਹਦੇ ਘਰ ਵਾਲੀ ਪੜ੍ਹਾਉਣ ਚੱਲ ਜਾਂਦੀ, ਫਿਰ ਇੱਥੇ ਘਰ ਰੱਖਣਾ ਮੁਸ਼ਕਿਲ ਹੈ।
ਹੂੰ ਹੂੰ
ਕਿਹੜੇ ਪਿੰਡ ਜਾ ਰਹੇ ਸੀ ਜੀ ਤੁਸੀਂ?
ਗੜੀ।
ਗੜੀ ਜਾ ਰਹੇ ਸੀ।
ਹਾਂਜੀ।
ਉਹ ਕਿੰਨੇ ਜਾਣੇ ਸੀਗੇ?
ਉਹ ਦੋ ਜਣੇ, ਇੱਕ ਤਕਰੀਬਨ ਪੰਜਾਹ ਕੁ ਸਾਲ ਦਾ ਹੋਣਾ, ਇੱਕ ਸੀਗਾ ਮੁੰਡਾ।